ਵੀ ਕੀ ਗੱਲ, ਕੀ ਬਾਤ ਹੋਈ ਹੈ?
ਓ ਯਾਰ ਬਾਈ, ਗੱਲ ਕੀ ਹੋਈ, ਉੱਥੇ ਤਾਰ ਆਪਾਂ ਲਾਈ ਸੀਗੀ, ਵਾੜ ਆਪਾਂ ਨਰਸਰੀ ਕਰ ਰਹੇ ਉੱਥੇ।
ਹਾਂ।
ਨਰਸਰੀ ਵਾਸਤੇ ਵਾੜ ਜਿਹੜੀ ਤਾਰ ਤਾਂ ਆਪਾਂ ਕਰ ਲਈ, ਹਾਂ। ਉਹ ਲੱਗ ਗਈ, ਜਿਹੜੀ ਅੰਦਰ ਬਚੀ ਪਈ, ਅੰਦਰ ਪਈ ਤਾਰ।
ਹਾਂ।
ਇਹਨਾਂ ਨੇ ਅੰਦਰੋਂ ਚੱਕ ਕੇ ਤਾਰ ਸਾਰੀ, ਆ ਵੇਖ ਲੈ, ਪੰਡ ਬੰਨ੍ਹੀ ਵੀ ਪੂਰੀ।
ਅੱਛਾ।
ਅੰਦਰੋਂ ਚੱਕ ਕੇ ਤਾਰ ਪੰਡ ਬੰਨ੍ਹ ਕੇ ਤੇ ਲੈ ਕੇ ਆ ਰਹੀਆਂ ਸੀ। ਇਹ ਤਾਂ ਆਪਣੇ ਪਿੰਡ ਦੇ ਸਰਪੰਚ ਨੇ ਆਪਾਂ ਨੂੰ ਫੋਨ ਕਰਤਾ ਵੀ ਤਾਰ ਚੱਕ ਕੇ ਤੇਰੀ ਲਈ ਆਉਂਦੀ ਹੈ। ਮੈਂ ਮੂਹਰੇ ਆ ਕੇ ਨੂੰ ਫੜਿਆ ਇਹਨਾਂ ਨੇ ਆ ਕੇ।
ਇਹ ਨਾ
ਹੁਣ ਮੂੰਹ ਬੰਦੀਆਂ ਵੇਖ ਲਓ।
ਹੁਣ ਨਾ, ਇੱਕ ਮਿੰਟ, ਇੱਕ ਮਿੰਟ ਸੰਦੀਪ, ਮੈਂ ਤੁਹਾਨੂੰ ਦੱਸਦਾ, ਮੈਂ ਨਾ ਰੋਟੀ ਖਾਈ ਜਾਂਦਾ ਸੀ, ਮੈਂ ਨਾ ਘਰੋਂ ਤੇਰੀ ਭਾਬੀ ਨੂੰ ਕਿਹਾ ਨਾ, ਮੈਂ ਕਿਹਾ ਇਹ ਬਾਹਰੋਂ ਆਈ ਜਾਂਦੀਆਂ, ਮੈਂ ਕਿਹਾ ਬਾਹਰ ਨਿਕਲ ਜਾਈਂ ਮਾੜਾ ਬਾਹਰ, ਕਿਤੇ ਇਹ ਨਾ ਹੋਵੇ ਵੀ ਉਰਲੇ ਪਾਸੇ ਕੋਈ ਚੀਜ਼ ਨੂੰ ਹੱਥ ਮਾਰਨ ਇਹ। ਇਹਨਾਂ, ਹਾਂ ਯਾਰ ਨਾ, ਇੰਨਾ ਬੁਰਾ ਹਾਲ ਹੈ ਵੀ ਵੱਖ, ਹਾਂ।
ਨਾਲੇ ਇਸ ਤਰ੍ਹਾਂ ਬਈ ਨਰਮੇ ਚ ਘਰਾਂ ਦੇ ਵਿੱਚ ਤਾਂ ਕੋਈ ਹੁੰਦਾ ਹੀ ਨਹੀਂਗਾ ਇਸ ਤਰ੍ਹਾਂ ਦਾ, ਫਿਰ ਘਰਾਂ ਚ ਵੀ।
ਤੇ ਇਹ ਪੰਡ ਬੰਨ੍ਹੀ ਫਿਰਦੀਆਂ ਤਾਰ ਦੀ ਸਾਰੀ, ਹਨਾ?
ਤੁਸੀਂ ਤਾਰ ਇੱਥੇ, ਮੈਂ ਤਾਰ ਦੀ ਗੱਲ ਨਹੀਂ, ਪੁਲਿਸ ਆਉਂਦੀ ਵੀ ਤੁਹਾਨੂੰ ਮੈਂ ਉੱਥੇ ਕਰ ਲੂੰਗਾ। ਮੈਂ ਫੋਨ ਕਰਤਾ, ਮੁੰਸ਼ੀ ਨੂੰ ਕਰਤਾ ਫੋਨ, ਆਉਂਦੇ ਕੋਲ। ਆਹ ਪੰਡ ਬੰਨ੍ਹੀ ਫਿਰ ਤਾਰ ਦੀ।
ਉਹ ਤੋਂ ਖਾਲੇ ਤੋਂ।
ਦੋਸਤੋ, ਦਿਨੋਂ ਦਿਨ ਇਹੋ ਹਾਲ ਆ, ਵੇਖ ਲਓ ਵੀ ਕਿਸੇ ਦੀ ਬਾਹਰ ਪਈ ਚੀਜ਼ ਨਹੀਂ ਰਹਿਣ ਦੇਣੀ, ਜਿੱਥੇ ਮਰਜ਼ੀ ਆ। ਹਾਂ, ਉੱਥੇ ਇਹ ਬੰਦੇ ਨੇ, ਇਹਨਾਂ ਨੇ ਜਿਹੜੀ ਨਰਸਰੀ ਵਾਸਤੇ ਨਾ ਉੱਥੇ ਤਾਰਾਂ ਜਿਹੜੀਆਂ ਉਹ ਵਲੀ ਜਾਂਦੇ ਸੀ ਸਾਰਾ ਕੁਝ, ਤੇ ਆਹ ਲਾਹ ਲਈ ਹੈ, ਪੰਡ ਬੰਨ੍ਹ ਲਈ ਹੈ ਸਾਰੀ ਦੀ।
ਬੰਨ੍ਹ ਕੇ ਪੁਲਿਸ ਆਉਂਦੀ ਵੀ, ਕਰਦਾ ਫੋਨ। ਹਾਂ, ਉਹ ਸਾਡੇ ਫੋਨ ਇਹਨਾਂ ਨੂੰ।
ਮੇਰਾ ਜੰਦਰੀ ਤਾਂ ਫੱਟ ਲਾਇਆ।
ਬੰਦਾ ਨਵੀਂ ਲੈ ਕੇ ਆਵੇ ਨਾ, 90 95 ਤੋਂ।
ਹੈਂ? ਕਿਵੇਂ?
95 ਰੁਪਏ ਕਿਲੋ ਆ ਨਵੀਂ।
ਨਵੀਂ 90 95, ਤੇ ਇਹ ਚੱਲ ਅੱਧੀ, ਇਹ ਕੀ ਰੇਟ ਵੇਚਣਗੇ? 30 ਨਹੀਂ, 30 ਤਾਂ ਇਹ ਸਿੱਧੀ ਨਹੀਂ ਵਿਕਦੀ 30 ਇਹਨਾਂ ਨੇ। ਇਹਨਾਂ ਨੇ ਤਾਂ ਸਿੱਧੀ, ਹਾਂ।
ਲੈ ਲੈਣੀਆਂ ਭਰਾਵਾ ਧੱਕੇ ਨਾਲ।
ਅੱਛਾ, ਕਿੰਨੀ ਹੋਊਗੀ ਇਹ?
10 ਕਿਲੋ।
ਹਾਂ, ਤਾਂ
ਉਹ 1000 ਦੀ ਹੈ।
ਇਹ ਜਿਹੜੀ ਵਾੜ ਲੱਗੀ ਆ, ਉਹੀ ਲਾਹੀ ਹੈ ਨਾ ਸਾਰੀ ਇਹਨਾਂ ਨੇ।
ਉਹ ਹਜੇ ਵਿਚਾਰਾ ਇਕੱਠੀ ਕਰਦਾ ਫਿਰਦਾ ਤਾਰ ਲਾਉਣ ਵਾਸਤੇ ਖੰਭਿਆਂ ਨੂੰ, ਇਹਨਾਂ ਨੇ ਪਹਿਲਾਂ ਹੀ ਲਾ ਲਈ ਤੇ ਉਹ ਛੱਡ ਕੇ ਤੇ ਉਹ ਜਾਂਦੀਆਂ। ਉਹ ਛੱਡ ਕੇ ਤੇ ਹਾਂ, ਉਹ ਚਲੀਆਂ ਗਈਆਂ, ਪੰਡ ਛੱਡ ਗਈਆਂ ਇੱਥੇ। ਬਹੁਤ ਹਾਲਾਤ ਮਾੜੇ ਆ ਬਾਈ ਦੋਸਤੋ।
ਹੈਂ? 1000 ਰੁਪਏ ਦੀ ਨਵੀਂ ਹੈ। ਤੇ ਕੰਮ ਦਿੰਦੀ ਹੈ ਇਹ, ਇਹ ਨਹੀਂ ਕਿ ਕੰਮ ਨਹੀਂ ਦਿੰਦੀ, ਪਸ਼ੂ ਨਹੀਂ ਵੜਨ ਦਿੰਦੇ। ਇਹ ਕਿਹੜਾ ਕਬਾੜ ਹੈ?
ਹੁਣੇ ਭੱਜੀ ਭੱਜ ਚੱਲੀਆਂ ਸੀਗੀਆਂ। ਭੱਜ।
ਮੈਂ ਕਿਹਾ ਚੁੱਪ ਕਰ, ਭੱਜਣਾ ਨਹੀਂਗਾ, ਠੀਕ ਹੈ ਨਾ? ਪਾਣੀ ਪੀਣਾ, ਕਾਹਨੂੰ ਪਾਣੀ ਪਿਆ ਦੇ ਇਹਨਾਂ ਨੂੰ। ਕਿੰਨੇ ਮਾਰੀਆਂ ਚਪੇੜਾਂ?
ਮੈਂ ਤੇਰੇ ਇੱਕ ਹੋਰ ਛੱਡ ਦੇਣੀ ਹੈ।
ਕੋਈ ਨਹੀਂ ਵੀਰੇ, ਮਾਤਾ, ਕੋਈ ਡਰ ਨਹੀਂ ਵੀਰੇ।
ਕਿਹੜੇ ਸਰਦਾਰ ਨੇ ਮਾਰੇ? ਕਿਹੜੇ ਸਰਦਾਰ ਨੇ ਮਾਰੇ?
ਇਹਨੇ ਮਾਰੇ ਵੀਰੇ ਨੇ।
ਕਿਹਨੇ ਮਾਰੀਆਂ ਨੇ?
ਬਈ ਹਾਂ, ਉੱਥੇ ਹੀ ਰੱਖਿਆ ਉਹ, ਜਿੱਥੋਂ ਚੱਕੀ ਆ ਉੱਥੇ ਹੀ ਤੁਹਾਡੀ ਜਾਨ ਛਡਾਤੀ ਹੈ। ਮੈਂ ਕਹਿਦਾ ਵੀ ਇਹ ਛੱਡ ਦੋ ਬਸ, ਪਰ ਰੱਖਿਓ ਉੱਥੇ ਹੀ ਜਿੱਥੋਂ ਤਾਰ ਚੱਕੀ ਇਹ। ਹਾਂ, ਬਸ ਠੀਕ, ਉੱਥੇ ਰੱਖਿਓ ਜਿੱਥੇ।
ਦੇ ਵਿੱਚ ਵੀ ਹਿਸਾਬ ਨਾਲ ਹੁਣ ਨਹੀਂ ਛੱਡਣਾ, ਦੁਬਾਰਾ ਕੰਮ ਹੋ ਗਿਆ।
ਤੇ ਜੇ ਦੁਬਾਰਾ ਪਿੰਡ 'ਚ ਤੁਸੀਂ ਦਿਸ ਗਈਆਂ ਨਾ ਕੋਈ ਇਹੋ ਜਿਹੀ ਚੀਜ਼ ਚੱਕਦੇ, ਹਿਸਾਬ ਲਾ ਲਿਆ ਜੇ।
ਹੋ ਗਿਆ ਤੇ ਜ਼ਿੰਮੇਵਾਰੀ ਤੁਹਾਡੀ ਹੈ, ਠੀਕ ਹੈ?
ਸਾਡੀ ਫੋਟੋ ਆ ਗਈ ਹੈ, ਵੀਡੀਓ।
ਵੀਡੀਓ ਤੁਹਾਡੀ ਬਣ ਗਈ ਆ। ਜੇ ਪਿੰਡ 'ਚ ਕੁਝ ਨਫਾ ਨੁਕਸਾਨ ਹੋ ਗਿਆ, ਜ਼ਿੰਮੇਵਾਰੀ ਤੁਹਾਡੀ ਆ। ਬੀਬੀ ਤੇ ਮੂੰਹ ਕਰੋ।
ਦੇਖ, ਅਸੀਂ ਤਾਂ ਚੁੱਕਦੇ।